ਸੋ ਫਾਈਨਲੀ ਆਪਾਂ ਨਿਕਲ ਰਹੇ ਹਾਂ ਘਰੋਂ ਤੇ ਮਿਲਦੇ ਹਾਂ ਤੁਹਾਨੂੰ ਵੀ ਨਾਲ ਨਾਲ। ਚਲੀਏ। ਯੋ, ਕਿੱਦਾਂ ਬਾਹਰ ਮੌਸਮ?
ਬਹੁਤ ਵਧੀਆ।
ਹਵਾ ਚੱਲਦੀ ਪੂਰੀ। ਸੋ ਤੁਹਾਨੂੰ ਇੱਕ ਚੀਜ਼ ਦਿਖਾਉਂਦੇ, ਅਸੀਂ ਧਨੀਆ ਲੈ ਕੇ ਆਏ ਸੀ ਤੇ ਉਹ ਉੱਤੋਂ ਕੱਟ ਕੇ ਜੜ੍ਹਾਂ ਮੈਂ ਪਾਣੀ 'ਚ ਰੱਖਤੀਆਂ ਤੇ ਧਨੀਆ ਨਿਕਲ ਆਇਆ। ਆਪਾਂ ਇਹਨੂੰ ਨੱਪਣਾ ਵੀ ਹੈ, ਬਾਅਦ 'ਚ ਆ ਕੇ ਕਰ ਦਾਂਗੇ।
ਆ ਕੇ ਕਰਦੇ।
ਸੋ ਅਸੀਂ ਇਹਨੂੰ ਲਾਵਾਂਗੇ ਆਪਦੇ ਬੈਕਯਾਰਡ 'ਚ। ਮੌਸਮ ਕਾਫੀ ਵਧੀਆ ਹੈ, ਮਤਲਬ ਕਈਆਂ ਵਾਸਤੇ ਠੰਡ ਆ, ਮੇਰੇ ਵਾਸਤੇ ਵਧੀਆ ਹੈ।
ਕਈਆਂ ਵਾਸਤੇ, ਮੰਮੀ ਵਾਸਤੇ।
ਮੰਮੀ, ਤੁਹਾਡੇ ਵਾਸਤੇ ਵੀ ਥੋੜੀ ਜਿਹੀ ਠੰਡ ਆ। ਮੇਲ ਬਾਕਸ ਚੈੱਕ ਕਰ ਲਿਆ? ਆ ਆ ਪੰਡਿਤ ਵਿਸ਼ਨੂੰ ਰਾਜ। ਇੰਡੀਆ ਆਉਂਦੇ ਹੁੰਦੇ ਸੀ, ਘਰਾਂ ਦੇ ਬਾਹਰ ਸੁੱਟ ਕੇ ਜਾਂਦੇ ਹੁੰਦੇ ਸੀ ਨਾ ਇਦਾਂ ਦੇ। ਇਹ ਸਾਡੀ ਆਂਟੀ ਨੇ ਸੋਹਣਾ ਜਿਹਾ ਬਾਹਰ ਡੈਕੋਰੇਟ ਕੀਤਾ ਹੋਇਆ। ਆਈ ਲਵ ਦਿਸ. ਤੁਸੀਂ ਆ ਦੇਖੇ, ਆਂਟੀ ਨੇ ਐਡ ਕੀਤੇ ਇਹਦੇ ਚ ਰੈਬਿਟਸ? ਉਹ ਦੇਖੋ, ਦੋ ਖਰਗੋਸ਼, ਛੋਟੇ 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 ਛੋਟੇ। ਟਿਫਿਨ ਕਿੱਥੇ ਰੱਖਿਆ ਮੇਰਾ?
ਪਿੱਛੇ।
ਉਹ ਤਾਂ ਅੱਗੇ ਚਾਹੀਦਾ ਮੈਨੂੰ। ਹਮ ਉਹ ਇਨਸਾਨ ਹੈ ਜਿਹਨੂੰ ਤੁਰਨ ਤੋਂ ਪਹਿਲਾਂ ਭੁੱਖ ਲੱਗ ਜਾਂਦੀ ਹੈ, ਸੋ ਇਸ ਕਰਕੇ ਆਪਾਂ ਆਪਦੇ ਫਰੂਟਸ ਪਲੱਸ ਨਿੰਬੂ ਪਾਣੀ। ਵਾਹਿਗੁਰੂ ਜੀ।
ਚਲੋ ਜੀ।
Let's go. ਇਦਾਂ ਲੱਗਦਾ ਮੈਨੂੰ ਕਦੇ ਕਦੇ ਜਿੱਦਾਂ ਅੰਬ ਦਾ ਬੂਟਾ ਹੁੰਦਾ ਹੈ ਵਾਲਾ।
ਹੂੰ।
ਹੂੰ ਬਾਰਿਸ਼ ਆਉਣ ਲੱਗੀ। ਅੱਜ ਸੀਗੀ ਵੈਦਰ 'ਚ ਬਾਰਿਸ਼। ਇੱਥੇ ਮੌਸਮ ਦਾ ਵੀ ਕੋਈ ਭਰੋਸਾ ਥੋੜੀ ਆ। ਉੱਥੇ ਲਾ ਦਈਏ ਨੇੜੇ। ਯਾਰ, ਆਪਾਂ ਨਾ ਕਾਰਟਰਸ ਤੋਂ ਉੱਥੋਂ ਉਹ ਵੀ ਚੱਕਣਾ ਆ।
ਉੱਤਰ ਹੀ ਜਾ ਤੂੰ।
ਇੱਧਰ ਜਾ।
ਬਸ ਰਹਿਣ ਦੇ ਨਹੀਂ।
ਮੇਰੇ ਲਈ ਸਫੀਸ਼ੀਐਂਟ ਜਗ੍ਹਾ ਹੋਣੀ ਚਾਹੀਦੀ ਹੈ,
ਸਫੀਸ਼ੀਐਂਟ ਮੈਡਮ।
ਜਿੱਦਾਂ ਇੰਡੀਆ ਵਾਲੀਆਂ ਗਲੀਆਂ 'ਚ ਨਹੀਂ ਹੁੰਦਾ, ਗੱਡੀ ਹਮ, ਗੱਡੀ ਆਸੇ ਪਾਸੇ ਨਹੀਂ ਲੱਗਣੀ ਚਾਹੀਦੀ। ਉਹ ਚੱਕ ਲਿਓ ਬਾਕਸ।
ਕਿੱਥੇ ਆ?
ਤੁਸੀਂ ਰੱਖਿਆ ਸੀ।
ਪਿਆ।
ਸੋ ਫਾਈਨਲੀ ਗਾਇਜ਼, ਆਪਾਂ ਆਏ ਆ ਵਿਨਰਸ ਤੇ ਕਿਉਂਕਿ ਆਪਾਂ ਇੱਕ ਇੱਥੋਂ ਚੀਜ਼ ਲਈ ਸੀ, ਉਹ ਆਪਾਂ ਰਿਟਰਨ ਕਰਨੀ ਆ। ਜੇ ਹੋ ਗਈ, ਹਜੇ ਥਰਟੀ ਡੇਜ਼ the return and exchange policy ਹੁੰਦੀ ਆ। Let's see. ਸੋ ਇੱਥੇ ਆਪਾਂ ਪੈਟਸ ਵੀ ਲਿਆ ਸਕਦੇ ਹਾਂ ਅੰਦਰ ਕੈਨੇਡਾ ਵਿੱਚ ਕਿਸੇ ਵੀ ਸਟੋਰ ਤੇ।
ਹੂੰ ਹੂੰ ਗੁੱਚੀ ਦੀ ਪਈ ਹੈ।
ਯਾਰ, ਉਹ ਪਈ ਆ ਜੀ ਸ਼ਾਕ ਵਾਲੀ।
ਕਿਹੜੀ?
ਉਹ ਦੋਨੋਂ ਪਈਆਂ ਆ, ਬਲੈਕ ਐਂਡ that one.
ਹਾਂ। ਹੂੰ
ਮੈਂ ਇਹਦੇ ਨਾਲ ਦੀ ਤੁਹਾਨੂੰ ਕਿਹਾ ਸੀ ਮੈਨੂੰ ਗਿਫਟ ਕਰ ਦਿਓ।
ਤੂੰ ਇਹਦੇ ਨਾਲ ਤੇ ਥੋੜਾ ਗਿਆ ਸੀ।
ਉਹ ਇਹਦੇ ਨਾਲ ਦੀ ਸੀ ਆ ਬਲੈਕ ਕਿ ਡਿਫਰੈਂਟ ਸੀ ਉਹ?
ਜਿਸ ਤੋਂ ਦੂਸਰੀ ਸੀ। ਨਹੀਂ, ਉਹ ਹੋਰ ਸੀ ਕੋਈ।
No one is here. Fossil ਦੀ ਪਈ ਆ ਇਹਨਾਂ ਕੋਲ, ਗੈਸ ਦੀ ਪਈ ਹੈ। ਨਹੀਂ ਨਹੀਂ, ਉਹ ਗੈਸ ਦੀ ਵੀ ਸੋਹਣੀ ਆ।
ਹੂੰ ਚਲੋ। ਪਾਰਕ 'ਚ ਸੈਰ ਕਰਨ।
ਚਿੰਗਿਊਸੀ ਪਾਰਕ ਚੱਲੇ ਸੀਗੇ ਫਸਟ ਟਾਈਮ ਆਪਾਂ। ਸੋ ਫਾਈਨਲੀ ਹੁਣ ਆਪਾਂ ਆਏ ਆ ਦੂਜੇ ਵਿਨਰਸ। ਅੱਜ ਮੈਨੂੰ ਲੱਗਦਾ ਆਪਾਂ ਵਿਨਰਸ ਦੇ ਗੇੜੇ ਕੱਢਣੇ ਆ ਜ਼ਿਆਦਾਤਰ। ਸੋ ਦੇਖਦੇ ਆ ਆਪਾਂ ਨੂੰ ਇੱਥੇ ਉਹ ਚੀਜ਼ ਮਿਲਦੀ ਆ ਕਿ ਨਹੀਂ। ਨਾ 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 ਨਾ, ਰਸ਼ ਬਹੁਤ ਆ ਹਨਾ। ਹਾਂ, ਲੈ ਸਕਦੇ ਆ।
ਹਨਾ, ਇਦਾਂ ਹੀ ਲੈ ਕੇ ਘੁੰਮੀ ਜਾਂਦੇ ਆ, ਵੇਖਦੇ ਰਵਾਂ ਮਹੀਨੇ ਦੇ ਬਾਅਦ ਵਿੱਚ ਵਿੱਚ ਉਹ ਕਰ ਲਾ। ਚਲੋ ਚੱਲੀਏ ਫਿਰ ਗੇੜਾ ਮਾਰਨਾ।
Let's go.
ਹੂੰ ਹੂੰ
ਲੋਕੀ ਉਧਰੋਂ ਐਂਟਰ ਕਰਦੇ ਆ, ਅਸੀਂ ਇੱਧਰੋਂ।
ਆਪਾਂ ਫਿਰ ਇੱਧਰ ਵੀ ਕਰੀਏ, ਆ ਜਾਓ।
ਹਾਂ ਹਾਂ, ਆਪਾਂ ਉੱਥੇ ਜਾਣਾ ਵਾ।
ਇੱਧਰ ਵੀ ਹੈਗੀ ਆ।
ਸੌਰੀ ਸੌਰੀ। ਉਹ ਹਾਂ, ਉਹ ਉਧਰ ਉਹ ਆ ਜਿਹਨੇ ਰਿਟਰਨ ਕਰਨਾ ਆ।
ਉਹ ਮੱਥਾ ਕੀ ਹੋ ਗਿਆ?
ਨਹੀਂ, ਉਹ ਮੈਂ ਤਾਂ ਉਦਾਂ ਹੀ ਤੁਹਾਨੂੰ।
ਆ ਤੇ ਨਾ ਯਾਰ,
ਅੱਜ ਇੰਨਾ ਜ਼ਿਆਦਾ ਰਸ਼ ਆ, ਮੈਨੂੰ ਤਾਂ ਨਹੀਂ ਲੱਗਦਾ ਆਈਸਕ੍ਰੀਮ ਮਿਲੂਗੀ ਹੈ। ਬੱਲੇ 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 ਬੱਲੇ। ਮੈਨੂੰ ਲੱਗਿਆ ਖਜੂਰਾਂ ਆ, ਬਟ ਉਹ ਚੈਰੀਜ਼ ਨੇ।
ਕੱਲੀ ਕੱਪ ਨਾ ਚਾਹੀਦੀ ਹੈ ਨਾ, ਬਸ ਇਹ ਦੋ ਹੀ ਸੀ ਆਪਣੀ।
ਹੋ ਗਿਆ ਖਾਣ ਪੀਣ। This is what I'm going to eat. ਮੌਸਮ ਮੌਸਮ ਮੌਸਮ
ਮੌਸਮ ਔਸਮ।
awesome blossom. So this is my recent pregnancy craving. ਯਾਰ, ਮੈਨੂੰ ਪਤਾ ਨਹੀਂ ਇਹਨੂੰ ਇਦਾਂ ਹੁੰਦਾ ਵੀ ਬਸ ਆ ਚਾਹੀਦਾ ਆ ਆਈਸਕ੍ਰੀਮ ਕਾਸਕੋ ਵਾਲੀ। ਇੱਧਰ ਰੱਖੋਗੇ
ਕੀ?
ਕਿ ਫੜਨਾ?
ਹੂੰ।
ਖਾ ਕੇ ਚੱਲਦੇ ਆਪਾਂ ਆਰਾਮ ਨਾਲ।
ਹੂੰ, ਰੱਖਦੇ ਆ ਇੱਧਰ।
ਫਾਈਨਲੀ ਖਾ ਪੀ ਕੇ ਆ ਗਏ ਘਰੇ। ਹੁਣ ਇਹਨੂੰ ਖੋਲੂਗਾ ਕੌਣ? I need your hand.
ਕਰਦੇ ਸਾਰਾ ਦੂਸਰਾ।
ਕੋਈ ਨਾ, ਜਾਣ ਦੋ ਹੁਣ ਜੀ। ਧਨੀਆ ਲਾ ਦਈਏ ਯਾਰ।
ਲਾਉਨੇ ਆ।
ਰੁਕ ਕੇ
ਓਕੇ।
ਧਨੀਆ ਧਨੀਆ ਕਰ ਛੱਡੀਏ। ਸੋ ਫਾਈਨਲੀ ਗਾਇਜ਼, ਆਪਾਂ ਖਾ ਪੀ ਕੇ ਘਰੇ ਆ ਗਏ। Welcome back. ਸ਼ਾਮ ਦੇ ਵੱਜ ਰਹੇ ਨੇ ਸਾਢੇ ਪੰਜ ਤੇ ਵੀ ਵਾਸ ਕ੍ਰੇਵਿੰਗ ਫॉर ਖਿਚੜੀ, ਪਰ ਅੱਜ ਖਿਚੜੀ ਬਣਾ ਰਹੇ ਨੇ ਮੰਮੀ ਤੇ ਮੰਮੀ ਦੀ ਰੈਸਪੀ ਦੇ ਨਾਲ ਖਿਚੜੀ ਬਣਾਵਾਂਗੇ। ਨਾਲ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰੂੰਗੀ। Very easy and yummy recipe. So ਜੋ ਜੋ ਆਪਾਂ ਨੂੰ ਚਾਹੀਦਾ ਆ, ਦੇਸੀ ਘਿਓ ਤੜਕਾ ਲਾਉਣ ਲਈ, ਨਮਕ, ਜੀਰਾ, ਯੈਲੋ ਦਾਲ ਡਿਪ ਕੀਤੀ ਹੋਈ ਤੇ ਚਾਵਲ, ਬਸ ਇੰਨਾ।
ਬਸ ਹੋ ਗਿਆ।
ਸੋ ਇਹਦੇ ਚ ਐਡ ਕੀਤਾ ਹੈ ਜੀਰਾ ਐਂਡ ਜੀਰਾ, ਲੂਣ ਤੇ ਦਾਲ, ਨਮਕ ਤੇ ਦਾਲ।
ਨਮਕ, ਨਮਕ, ਦਾਲ ਛੋਲਿਆਂ ਦੀ।
ਤੇ ਦਾਲ ਪਹਿਲਾਂ ਡਿਪ ਕੀਤੀ ਹੋਈ ਸੀ। ਕਿੰਨਾ ਚਿਰ ਅੰਮੀ?
ਦੋ ਤਿੰਨ ਦੋ ਹਮ,
ਦੋ ਤਿੰਨ ਘੰਟੇ। ਦੋ ਤਿੰਨ ਘੰਟੇ ਦਾਲ ਡਿਪ ਕਰਕੇ ਰੱਖੀ ਤੇ ਹੁਣ ਨਾਲ ਦੀ ਨਾਲ ਆਪਾਂ ਚਾਵਲ ਥੋੜੀ ਦੇਰ ਡਿਪ ਕਰਕੇ ਰੱਖਦੇ ਨੇ, ਜਿਹੜੇ ਇਹਦੇ ਵਿੱਚ ਜਾਣਗੇ। ਬਾਕੀ ਆਪਾਂ ਦੇਖਦੇ ਹਾਂ ਨਾਲ ਦੀ ਨਾਲ ਮੰਮੀ ਦੀ ਰੈਸਪੀ। ਸੋ ਇਹਦੇ ਵਿੱਚ ਪਾਣੀ ਕਿੰਨਾ ਐਡ ਕਰਨਾ ਮੰਮੀ?
ਪਾਣੀ ਦੋ ਗਲਾਸ।
ਦੋ ਗਲਾਸ ਪਾਣੀ। ਤੇ ਚੌਲ ਕਿੰਨੇ ਸੀ ਗਲਾਸ? ਚੌਲ ਪਾ ਕੇ ਫਿਰ ਦੁਬਾਰਾ ਪਾਣੀ ਪਾਵਾਂਗੇ ਉਹਦੇ ਚ?
ਨਹੀਂ ਨਹੀਂ, ਪਾਣੀ ਪਾਤਾ ਬਸ ਮੈਂ।
Okay okay.
ਇੰਨੇ ਪਾਣੀ ਚ ਹੋ ਜਾਣਾ। ਖਿਚੜੀ ਤਾਂ ਅੱਗੇ ਬੜੀ ਸਵਾਦ ਲਾ ਕੇ ਖਾਂਦੇ ਲੋਕੀ। ਜੋਤੀ ਤੂੰ
ਮੰਮੀ ਦੀ ਖਿਚੜੀ ਪਤਾ ਕਿੰਨੀ ਬੈਸਟ।
ਨਹੀਂ, ਲੋਕੀ ਉਦਾਂ ਹੀ ਬੜੇ ਖਾਂਦੇ ਪਹਿਲਾਂ ਹੀ। ਪਹਿਲਾਂ ਹੀ ਕਹਿੰਦੇ ਬਹੁਤ ਸਵਾਦ ਆ।
ਮੰਮੀ ਮੰਮੀ ਸਵਾਦ ਹੈ ਤਾਂ ਹੀ ਕਹਿੰਦੇ ਨੇ।
ਅਸੀਂ ਬਣਾਇਆ
ਹੁਣ ਤੁਸੀਂ ਮੈਨੂੰ ਉਦੋਂ ਕੀ ਖਵਾਇਆ ਸੀਗਾ? ਦਲੀਆ।
ਅੱਛਾ।
ਮੈਂ ਕਦੇ ਖਾਧਾ ਹੀ ਨਹੀਂ ਸੀ ਲੂਣ ਵਾਲਾ ਦਲੀਆ। ਮੈਨੂੰ ਤਾਂ ਪਤਾ ਹੀ ਉਦੋਂ ਲੱਗਿਆ ਸੀ, ਅੱਛਾ ਲੂਣ ਵਾਲਾ ਦਲੀਆ ਵੀ ਹੁੰਦਾ ਆ।
ਅੱਜ ਮੰਮੀ ਦੇ ਹੱਥਾਂ ਦੀ ਖਿਚੜੀ ਖਾਣੀ ਪਹਿਲੀ ਵਾਰੀ,
ਹਾਂ, ਵੀ ਭਾਗਾਂ ਵਾਲੀ ਇਹ ਹੁੰਦੀ ਸ਼ਗਨਾਂ ਦੀ।
ਸਗਨਾਂ ਦੀ ਖਿਚੜੀ।
ਅਸੀਂ ਕਹਿੰਦੇ ਆ ਵੀ ਸ਼ਗਨਾਂ ਦੀ ਖਿਚੜੀ ਖਾ ਕੇ ਚੱਲੀਏ ਜੇ ਛੇਤੀ ਕੰਮ ਨਾ ਕਰੀਏ ਜਿਹੜਾ ਕਰਨਾ।
ਹੂੰ, ਜਿੱਥੇ ਵੀ ਜਾਣਾ ਆ। ਹਾਂਜੀ ਹਾਂਜੀ।
ਹਾਂ, ਸ਼ਗਨਾਂ ਦੀ ਖਿਚੜੀ ਹੈ ਪੁੱਤ। ਇਹ ਜਦੋਂ ਵੀ ਪੇਪਰ ਦੇਣ ਜਾਂਦੇ ਸੀ ਛੋਟੇ ਹੁੰਦੇ, ਤੇ ਮੈਂ ਇਹ ਖਿਚੜੀ ਬਣਾ ਕੇ ਇਹਨਾਂ ਨੂੰ ਦੇਣੀ।
ਹੂੰ, ਇਹਨਾਂ ਨੂੰ
ਹਾਂ, ਇਹਨਾਂ ਇਹ ਖੁਸ਼ ਹੋ ਕੇ ਪਹਿਲਾਂ ਤੇ ਇੱਕ ਚਮਚ ਹੀ, ਦੋ ਹੀ ਦੋ ਹੀ ਖਾ ਕੇ ਜਾਂਦੇ ਸੀ, ਤੇ ਫਿਰ ਬਾਅਦ ਵਿੱਚ ਇਹਨਾਂ ਨੇ ਕਹਿਣਾ, ਮੰਮੀ ਸਾਨੂੰ
ਪਾਸ ਆਪਾਂ ਤਾਂ ਹੀ ਹੋਈਦਾ ਸੀ।
ਦੇ ਦੇ।
ਕੁੱਕਰ ਹੀ ਅੱਗੇ ਰੱਖ ਦੇ।
ਖਿਚੜੀ ਨੇ ਹੀ ਪਾਸ ਕਰਵਾਤੇ ਹੈ।
ਸ਼ਗਨਾਂ ਨੇ ਪਾਸ ਕਰਵਾਤੇ।
ਉਹਦਾ
ਇੱਕ ਖਿਚੜੀ ਨੇ ਤੇ ਇੱਕ ਮੰਮੀ ਦੇ ਪਾਠਾਂ ਨੇ,
ਹਾਂ,
ਹਾਂ, ਸਹੀ ਗੱਲ ਆ,
ਮੰਮੀ ਦੀਆਂ ਅਰਦਾਸਾਂ ਨੇ।
ਸਹੀ ਗੱਲ, ਪਾਠ ਬਹੁਤ ਕਰਦੇ।
ਸਹੀ ਗੱਲ ਆ, ਸਹੀ ਗੱਲ ਆ।
ਹਨਾ ਮੰਮੀ?
ਹੁਣ ਮੇਰੇ ਕੋਲ ਹੁੰਦੇ ਨਹੀਂ ਪੁੱਤ ਕੰਮ, ਜਿੰਨੇ ਕੁ ਕੰਮ ਮੈਂ ਕਰਦੀ ਸੀ।
ਹੂੰ,
ਮੇਰੀਆਂ ਲੱਤਾਂ ਵੀ ਘਸ ਜਾਂਦੀਆਂ, ਗੋਡੇ। ਵਧੀਆ।
ਬਣ ਗਈ, ਹੁਣ ਖਾਵਾਂਗੇ ਖਿਚੜੀ ਆਪਾਂ।
ਅੱਜ ਖਾਵਾਂਗੇ।
ਇੱਕ ਇੱਕ ਇਹ ਖਿਚੜੀ ਤੇ ਇੱਕ ਮਾਂਹ ਦੀ ਦਾਲ ਦੀ ਪੁੱਤ, ਉਹ ਵੀ ਤੈਨੂੰ।
ਉਹ ਤਾਂ ਉਦੋਂ ਬਣਾਉਂਦੇ ਜਦੋਂ ਵਿਆਹ
ਹਾਂ, ਉਹ ਵੀ ਸਵਾਦ।
ਹਾਂ ਹਾਂ ਹਾਂ, ਉਦੋਂ ਵੀ, ਉਸ ਤਰ੍ਹਾਂ ਵੀ, ਅੱਗੇ ਪਿੱਛੇ ਵੀ, ਪਰ
ਵਿਊ ਹੁੰਦਾ ਹਨਾ, ਜਦੋਂ ਘੋੜੀ ਚੜ੍ਹਦਾ ਮੁੰਡਾ। ਦੀਵਾਲੀ ਤੇ ਵੀ ਬਣਾਉਂਦੇ ਹੁੰਦੇ। ਕਿਹੜੇ ਤੇ ਬਣਾਉਂਦੇ ਹੁੰਦੇ ਆ?
ਹਾਂ, ਲੋਹੜੀ ਤੇ।
ਇੱਕ
ਲੋਹੜੀ ਤੇ ਇੱਕ ਦਿਨ ਪਹਿਲਾਂ।
ਹਾਂ, ਮਾਂਹ ਦੀ ਦਾਲ ਦੀ ਖਿਚੜੀ।
ਇੱਕ ਰੋਹ ਦੀ,
ਹਾਂ, ਇੱਕ ਰੋਹ ਦੀ ਖੀਰ ਜਿਹੜੀ।
ਰੋਹ ਦੀ ਖੀਰ, ਉਹ ਵੀ ਬਹੁਤ
ਅੱਛਾ, ਖੀਰ
ਹਾਂ, ਉਹ ਵੀ ਬਹੁਤ ਸਵਾਦ ਦਹੀਂ ਦੇ ਨਾਲ ਲੱਗਦੀ ਹੈ।
ਵਧੀਆ।
ਤੇ ਮਾਂਹ ਦੀ ਦਾਲ ਦੀ ਵੀ ਖਿਚੜੀ, ਪਰ ਇਹ ਖਾਂਦੇ ਜ਼ਿਆਦਾ ਇਹ ਛੋਲਿਆਂ ਦੀ ਦਾਲ ਦੀ ਹੀ।
ਇਹ ਛੋਲਿਆਂ ਦੀ। ਹੂੰ ਹੂੰ।
ਇਹਨਾਂ ਨੂੰ ਮੈਂ ਪਹਿਲਾਂ ਭੇਂ ਦੇਣਾ ਰਾਤ ਨੂੰ, ਅੱਗੇ ਪਿੱਛੇ ਵੀ ਛੁੱਟੀ ਹੋਣੀ ਤੇ ਇਹਨਾਂ ਕਹਿਣਾ, ਮੰਮੀ ਤੂੰ ਸਾਨੂੰ ਉਹੀ ਬਣਾ ਕੇ ਖਵਾ, ਇੱਦਾਂ ਕਰਨਾ।
ਮੈਂ ਅੱਜ ਖਾਣੀ ਪਹਿਲੀ ਵਾਰੀ
ਅੱਜ
ਪਹਿਲੀ ਵਾਰ ਖਾਣੀ।
ਮੰਮੀ ਦੇ ਖਾ।
ਤੁਹਾਨੂੰ ਪਹਿਲੀ ਵਾਰੀ ਦੇਣ ਲੱਗੇ ਆ।
ਮੈਂ ਮੰਮੀ ਨੂੰ ਕਹਿੰਦੀ ਸੀ ਕਿ ਵੀ ਉਹ ਮੈਂ ਦਲੀਆ ਖਾਧਾ ਸੀ ਨਾ ਲੂਣ ਵਾਲਾ, ਉਹ ਮੈਂ ਪਹਿਲੀ ਵਾਰ ਮੈਨੂੰ ਪਤਾ ਲੱਗਿਆ ਸੀ ਵੀ
ਹੂੰ ਹੂੰ
ਹਾਂ ਹਾਂ,
ਅੱਛਾ ਲੂਣ ਵਾਲਾ ਦਲੀਆ ਵੀ ਹੁੰਦਾ ਆ।
ਨਹੀਂ, ਆਪਾਂ ਤਾਂ ਖਾਂਦੇ ਹਾਂ, ਬਹੁਤ ਵਧੀਆ।
ਉਹਦੇ ਵਿੱਚ ਅਸੀਂ ਪਨੀਰ, ਮਟਰ ਸਭ ਕੁਛ ਪਾ ਕੇ ਤੇ ਸਬਜ਼ੀਆਂ, ਗਾਜਰ, ਗੋਭੀ, ਓਟਸ।
ਸਾਰੀਆਂ ਸਬਜ਼ੀਆਂ ਪਾ ਕੇ। ਹੂੰ, ਜਿਵੇਂ ਓਟਸ ਹੁੰਦੇ ਆ।
ਹਾਂ, ਉਹ ਵੀ ਪਤਾ ਸਿਹਤ ਵਾਸਤੇ ਠੀਕ ਆ।
ਹੂੰ।
ਹੂੰ, ਹੈਲਦੀ ਹੋ ਜਾਂਦਾ ਪੂਰਾ।
ਦਲੀਆ ਤੇ ਵੈਸੇ ਵੀ ਤਾਕਤ ਵਾਲਾ ਹੁੰਦਾ। ਹਾਂ, ਨਮਕੀਨ ਖਾ ਲਓ ਬਣਾ ਕੇ।
ਹੂੰ, ਹਾਂਜੀ।
ਬਣ ਗਈ ਹਜੇ?
ਬਣ ਗਈ ਵੈਸੇ।
ਲਿਆਓ ਫਿਰ।
ਬਹੁਤ ਖਾ ਲਈ ਹੈ। ਪਲੇਟਾਂ ਰੱਖਾਂ ਮੰਮੀ ਮੈਂ ਉਨੀ ਦੇਰ ਚ।
ਹਾਂ।
ਆਲੂ
ਹੂੰ। ਵਾਹ।
ਦਹੀਂ ਲੈਣਾ।
ਨਾ।
ਸੋ ਫਾਈਨਲੀ ਆਪਣੀ ਖਿਚੜੀ ਆ ਗਈ। ਚਲੋ mummy, cheers mummy. So finally ਇਹ ਆ ਖਿਚੜੀ ਜਿਹੜੀ ਮੰਮੀ ਨੇ ਬਣਾ ਕੇ ਦਿੱਤੀ ਤੇ let's taste it. ਹਮ ਬਹੁਤ ਹੀ ਘੈਂਟ, ਬਹੁਤ ਹੀ ਵਧੀਆ। ਤੇ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਦਾਣਾ, ਕੱਲਾ ਕੱਲਾ। ਯੂਜੂਅਲੀ ਖਿਚੜੀ ਜਦੋਂ ਬਣਾਉਂਦੇ ਆ, ਉਹ ਇਕੱਠੀ ਉਹ ਹੋ ਜਾਂਦੀ ਆ, ਹਨਾ?
ਮੈਂ ਕੋਈ ਮਿਣਿਆ ਨਹੀਂ ਇਹਦੇ 'ਚ, ਅੰਦਾਜ਼ੇ ਨਾਲ ਹੀ ਸਾਰਾ ਕੁਛ ਪਾਤਾ, ਪਾਣੀ ਪੂਣੀ ਵੀ, ਸਭ ਕੁਛ ਹੀ।
ਹੂੰ ਅੰਦਾਜ਼ੇ ਨਾਲ ਹੀ ਆ। ਨਹੀਂ, ਬਹੁਤ ਘੈਂਟ ਬਣੀ ਆ। ਹੂੰ ਮੈਨੂੰ ਉਹ ਬਹੁਤ ਭੈੜੀ ਲੱਗਦੀ ਆ ਜਿਹੜੀ ਇਕੱਠੀ ਜਿਹੀ ਹੋ- ਮਤਲਬ ਉਹ ਕੀ ਕਹਿੰਦੇ ਆ ਉਹਨੂੰ, ਕੜਾਹ ਜਿਹਾ ਬਣ ਜਾਂਦਾ ਆ ਖਿਚੜੀ ਦਾ।
ਕੇ ਕੇਪਾ ਕੇਪਾ ਜਿਹਾ।
ਹਾਂ, ਕੇਪਾ ਜਿਹਾ। ਹੂੰ So that was all for today vlog, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਜਲਦੀ ਇੱਕ ਨਵੇਂ ਵਲੌਗ ਦੇ ਵਿੱਚ ਆਪਣੀ ਮੰਮੀ ਦੇ ਨਾਲ। ਟਿਲ that time, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ। ਬਾਏ ਕਰ ਦੋ ਮੰਮੀ।